ਕੱਢਦਾ ਸਟੈਂਗ ਵਿੱਚ ਯਾਰ ਗੇੜੇ ਨੀ, ਯਾਰਾਂ ਨਾਲੋਂ ਰੱਖਾਂ ਵੈਰੀਆਂ ਨੂੰ ਨੇੜੇ ਨੀ। ਬਾਬਿਓ ਘੈਂਟ ਗੱਲਬਾਤ ਆ, ਤੁਸੀਂ ਵਿਆਹ ਸ਼ਾਦੀ ਤੇ ਕੋਈ ਵੀ ਗੱਡੀ ਲੈਣੀ ਹੈ, ਕੋਈ ਵੀ ਲਿਮੋਜਿਨ ਆ ਖੜੀਆਂ ਦੇਖੋ ਇੱਧਰ, Royal Royce, limousine, G wagon, Range Rover, ਜਿਹੜੀ ਵੀ ਗੱਡੀ ਚਾਹੀਦੀ ਆ, ਮਸਟੈਂਗ। ਤੇ ਬਸ ਤੁਹਾਨੂੰ ਪਤਾ ਬਾਬੇ, ਇੱਕ ਵਾਰੀ ਤੁਸੀਂ ਜਦੋਂ ਜਾਂਦੇ ਆ ਬੱਦੋਵਾਲ ਵਾਲਾ ਪੁਲ ਚੜ੍ਹਨ ਤੋਂ ਪਹਿਲਾਂ ਖੱਬੇ ਪਾਸੇ ਆ, ਬਸ ਤੁਸੀਂ ਆ ਜਾਓ ਤੇ ਗੱਡੀ ਤੁਹਾਨੂੰ ਮਿਲੂਗੀ ਮਿਲੂਗੀ।
ਸਟਾਰਟ ਹੈ ਜੀ।
ਜਿਵੇਂ ਲਾੜੀਏ ਨੀ ਤੇਰਾ ਫੇਰਿਆ ਵਾਲਾ, ਹੋਰ ਘਰ ਵਾਲੀ ਵੀ ਲਾ ਰਹੀ ਹੈ, ਫਿਰ ਕੀ ਹੈ।
ਸਹੀ ਵੀ ਮੈਂ ਹੀ ਲਾਈ ਜਾਂਦੀ ਆ।
ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਏ ਨੀ, ਕੁੰਡਲ ਮਾਰੇ ਚੁੱਲ੍ਹੇ ਬਾਰੇ ਕੁੰਡਲ ਤਾਰੇ। ਵਿਆਹ ਹੋਣ ਜਾ ਰਿਹਾ ਜੀ ਦੂਜੀ ਵਾਰੀ, ਵਾਈਫ ਵੀ ਉਹ, ਪ੍ਰਾਹੁਣਾ ਵੀ ਉਹ ਤੇ ਗੱਲਬਾਤ ਵੀ ਉਹ। ਕਿਉਂ ਜੀ, ਕੀ ਕਹਿੰਦੇ ਹੋ? ਮੈਂ ਕਿਹਾ ਜੀ ਸੁਣਦੇ ਹੋ, ਹੁਣ ਜੀਜਾ ਨਾ ਕਿਹਾ ਕਰ, ਕਿਵੇਂ ਕਿਹਾ ਕਰੀ?
ਜੀ।
ਹੋਰ
ਸੁਣਦੇ।
ਸੁਣ ਰਿਹਾ ਸੁਣ ਰਿਹਾ ਸੁਣ ਰਿਹਾ। ਦਿਓ ਵਧਾਈਆਂ ਬਈ, ਦਿਓ ਵਧਾਈਆਂ। ਪਰ ਜੇ ਤੁਸੀਂ ਵਧਾਈਆਂ ਦੇ ਨਾਲ ਨਾਲ ਕੋਈ ਗਿਫਟ ਭੇਜਣਾ ਭੇਜ ਸਕਦੇ ਹੋ।
ਮੇਰੀ ਗੱਲ ਸੁਣਿਓ, ਮੇਰੀ ਗੱਲ ਸੁਣਿਓ, ਮੈਂ ਲੂਸ ਲੂਸ ਗੱਡੀ ਤੇ ਆ ਰਹੀ ਆ।
ਹਾਂ, ਰਾਇਲ ਰਾਇਸ, ਇਹਨੂੰ ਨਾਂ ਨਹੀਂ ਨਾ ਲੈਣਾ ਆਉਂਦਾ ਸੁੱਡਣ ਨੂੰ, ਰਾਇਲ ਰਾਇਸ।
ਨਹੀਂ ਜੀਜਾ, ਜਰਾ ਬਹਿ ਗਏ ਨਾ ਵਿੱਚ ਜੀ, ਇਹ ਲੱਗਦਾ ਵੀ ਜੀ ਲੱਗਦਾ ਵੀ ਰੱਬ ਹੀ ਵਾਲੇ ਆਪਾਂ ਤਾਂ।
ਹੇ ਰੱਬਾ, ਹਾਏ, ਹਾਂ ਹਾਂ ਸਹੀ ਗੱਲ ਹੈ। ਸੋ ਤੁਸੀਂ ਗੱਡੀ ਬੁੱਕ ਕਰਨੀ ਹੈ ਰਾਇਲਸ ਰਾਇਸ ਗੱਡੀ, ਜਦੋਂ ਆਪਾਂ ਇਧਰ ਮੁੱਲਾਂਪੁਰ ਤੋਂ ਲੁਧਿਆਣੇ ਨੂੰ ਜਾਵਾਂਗੇ, ਜਿਹੜਾ ਪੁਲ ਆਉਂਦਾ, ਜਿਹੜਾ ਪੁਲ ਨਹੀਂ ਆ ਗਿਆ ਆਪਣਾ ਬੱਦੋਵਾਲ ਵਾਲਾ ਪਾਸੇ, ਖੱਬੇ ਪਾਸੇ ਰਾਇਲਸ ਰਾਇਸ ਲਿਖਿਆ ਹੋਇਆ, ਤੁਸੀਂ ਕਰ ਸਕਦੇ ਹੋ। ਤੇ ਜੇ ਤੁਸੀਂ Gift ਭੇਜਣਾ ਭੇਜ ਸਕਦੇ ਹੋ, ਕੁਛ ਵੀ ਗਿਫਟ ਕਰੋ
Royal limo.
ਰੋਇਲਸ ਨਿੰਮੋ,
ਪਲੀਜ਼। ਹਾਂ
Royal limos.
royals ਨਿੰਮੋਸ।
ਹੋਇਆ ਹੋ ਠੀਕ ਹੈ।
Royal limo.
ਸੋ ਗਿਫਟ ਜ਼ਰੂਰ ਭੇਜੋ। ਹੱਸਦਾ ਸੀ ਹੱਸਦਾ ਸੀ, ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਏ ਨੀ, ਕੁੰਕੜ ਤਿਆਰੇ ਉੱਠ ਹੋ ਗਿਆ ਨਾ ਸਾਰੀਆਂ ਤੇਰੀਆਂ। ਤੂੰ ਆਂਦੀ ਸੀ ਜਦੋਂ ਪਹਿਲਾਂ ਵਿਆਹ ਕਰਾਇਆ, ਦੁਬਾਰਾ ਫੇਰ ਕਰਾ। ਸੋ ਦੋਸਤੋ, ਤੁਸੀਂ ਦੁਬਾਰਾ ਫੇਰ ਵਿਆਹ ਲੱਗਿਆ ਕਰਾਉਣ।
ਮੇਰਾ ਜੀ ਸੀ ਵੀ ਮੈਂ ਲੂਸ ਲੂਸ ਗੱਡੀ ਤੇ ਆਵਾਂ।
ਵੇ ਲੂਸ ਲੂਸ ਨਹੀਂ ਸੁੱਡਲੇ, ਰਾਇਲ ਰਾਇਸ ਹੁੰਦੀ ਹੈ।
ਹਾਂ, ਤੇ
ਹੁਣ ਮੈਂ ਆਪਦੀ ਵਾਈਫ ਨੂੰ ਰਾਇਲ ਰਾਇਸ ਤੇ ਵਿਆਹ ਕੇ ਲਿਜਾ ਰਿਹਾ ਟਰੋਲ।
ਰਾਇਲਸ ਲਿਮੋਸ,
ਹਾਂ, ਸਾਡੇ ਕੋਲੇ ਪੈਸੇ ਘੱਟ ਆ, ਗਿਫਟ ਭੇਜੋ। ਠੀਕ ਹੈ। ਤਿੰਨ ਜਿਹੜੇ ਇਹ ਹੈਗੇ ਆਪਣੇ ਰਾਇਲਸ ਜਿੰਮੋ ਵਾਲੇ, ਲਿਮੋ ਵਾਲੇ, ਹਾਂ ਰਾਇਲ ਲਿਮੋਸ ਵਾਲੇ, ਉਹਨਾਂ ਦੀ ਗੱਡੀ ਤੇ ਜਾ ਰਹੇ ਆ, ਰਾਇਲਸ ਲਿਮੋ ਵਾਲਿਆਂ ਦੇ ਵੀ।
ਲਿਮੋਸ, ਲਿਮੋਸ।
ਬਾਹਲੀਆਂ ਗੱਡੀਆਂ, ਜੀ ਵੈਗਨ, ਜਿਹੜਾ ਕੰਮ ਮਰਜ਼ੀ ਲੈ ਲਓ।
ਮੇਰੀ ਗੱਲ ਸੁਣੀ, ਸਾਰੇ ਚ ਝੂਟੇ ਲੈਣੇ ਆਪਾਂ।
ਸਾਰੀਆਂ ਚ ਲਵਾਂਗੇ, ਜਿਹੜੀ ਲੰਮੀ ਸਾਰੀ ਨਹੀਂ ਉਹ ਤੇ ਆਪਾਂ ਹਨੀਮੂਨ ਤੇ ਚੱਲਾਂਗੇ। ਹੋਰ ਪਲਾਨ ਹੋਈਆਂ ਹੋਈਆਂ, ਚਾਚਾ ਸੋਨਾ ਮੇਰੀ ਸਾਰੀ ਗੱਲ ਹੋਈ ਵੀ ਹੈ। ਬਾਬਿਓ ਭੂਟੋ ਕਹਿੰਦੀ ਸੀ ਵੀ ਮੈਨੂੰ ਰਾਇਲ ਰਾਇਸ ਤੇ ਵਿਆਹ ਕੇ ਲਿਜਾਈ, ਤੇ ਬਾਬਿਓ ਆਪਾਂ ਤਮੰਨਾ ਭੂਟੋ ਦੀਆਂ ਕਰਤੀਆਂ ਪੂਰੀਆਂ। ਠੀਕ ਹੈ, ਹਾਂ ਆ ਜਾਓ ਬੈਠੋ। ਖੁਸ਼ ਆ ਹੁਣ?
ਆ ਜੁੱਤੀ ਗੰਦੀ ਆ ਇਹਨਾਂ ਦੀ।
ਹੈਂ, ਬਹਿ ਜਾ ਹੁਣ, ਇਹ ਚ ਕੀ ਆ ਗੰਦਾ? ਕੀ ਕਹਿ ਰਹੀ ਸੀ?
ਮੈਂ ਕਿਹਾ ਜੁੱਤੀ ਗੰਦੀ ਆ, ਜੁੱਤੀ ਗੰਦੀ ਸੀ।
ਹੈਂ? ਨਹੀਂ, ਲੈ ਦੱਸ ਤੂੰ ਰੱਖ। ਕਿਉਂ ਹੁਣ ਖੁਸ਼ ਹੈ? ਹੈਂ,
ਅੱਜ ਮੇਰਾ ਚਾਅ ਪੂਰਾ ਹੋ ਗਿਆ, ਲੂਸ ਲੂਸ ਗੱਡੀ 'ਚ ਬਹਿ ਕੇ।
ਹੋ ਗਿਆ ਤੇਰੇ ਚਾਅ ਪੂਰਾ ਨਾ ਕਰੂੰ ਹੋਰ ਕਿਹਦੇ ਕਰੂੰ? ਸੁੱਡਲਿਆ ਚੱਕ ਤਾਂ ਨੂੰ। ਇਹ ਖੁਸ਼ ਹੈ? ਮਾੜਾ ਜਿਹਾ ਉਹ ਵੀ ਦਿਖਾ ਦੇ। ਫੁੱਸ ਫੁੱਸ ਫਲਾਨਾ ਤੇ ਕਿਆ ਜੇ ਉਹ ਕਰਦੀ ਸੀ। ਇਹ ਆ ਲੈ, ਤੁਸੀਂ ਵੀ ਭਾਈ ਆਪਦੇ ਵਾਈਫ ਦੇ ਕਰਨੇ ਆ ਚਾਅ ਪੂਰੇ ਤੇ ਨੰਬਰ ਨੋਟ ਕਰ ਲਓ, ਰਾਇਲ ਲਿਮੋਸ, ਠੀਕ ਆ ਨਾ? ਆਪਾਂ ਤਾਂ ਕਰ ਲਏ ਪੂਰੇ, ਚੱਲਿਆ ਵਿਆਹੁਣ, ਵਿਆਹੁਣ ਚੱਲਿਆ। ਮੇਰਾ ਸਾਰਕੜਾ ਤੀਜੇ ਕੁ ਦਿਨ ਵਿਆਹੁਣ ਤੁਰ ਜਾਂਦਾ ਮੈਂ ਵੀ। ਤਿੰਗ ਤਾਰੇ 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 ਨੀ ਅੱਖ ਮੇਰੇ ਲੈ ਫੋਟੋ ਦੀ। ਹੈਲੋ, ਕਿਵੇਂ ਆ?
ਹੈ ਮੇਰਾ ਬਾਹਲੇ ਟਾਈਮ ਦਾ ਚਾਅ ਸੀਗਾ ਵੀ ਮੈਂ ਹਨਾ ਰੂਸ ਰੂਸ ਗੱਡੀ ਤੇ ਜਾਵਾਂ,
ਖੁਸ਼ ਹੈ? ਕਰਤੇ ਨੀ ਰਾਇਲ ਰਾਇਸ ਆ ਸੁੱਡਲੇ, ਰਾਇਲ ਰਾਇਸ ਹੈ।
ਰਾਇਲ ਰਾਇਸ
ਆ ਦੇਖ, ਆਰ ਆਰ ਕਹਿ ਦਿਆ ਕਰ ਜੇ ਨਹੀਂ ਪਤਾ, ਆਰ ਆਰ ਕਹਿ ਦਿਆ ਕਰ, ਠੀਕ ਹੈ?
ਹੈ ਬਾਹਲੀ ਸੋਹਣੀ ਆ।
ਇਹ ਤਾਂ ਜਹਾਜ਼ ਹੀ ਆ ਜਮੀ।
ਮੇਰੀ ਗੱਲ ਸੁਣੀ ਵੇ, ਸਵਰਗੀ ਆ ਹਨਾ।
ਹਾਂ ਹਾਂ ਹਾਂ, ਹੋਰ ਸਵਰਗ ਆ।
ਮੇਰੀ ਗੱਲ, ਜਿਹੋ ਜਿਹਾ ਰੱਬ ਨੂੰ ਪਾਲਿਆ, ਜਿਹੋ ਜਿਹਾ ਗੱਡੀ ਨੂੰ ਪਾਲਿਆ ਹਨਾ।
ਹਾਂ, ਸਹੀ ਗੱਲ ਆ ਭੂਟੋ ਤੇਰੀ, ਬਿਲਕੁਲ ਸਹੀ ਗੱਲ ਆ ਭੂਟੋ। ਉਹ ਦੇਖੀ ਕਹਿੰਦੀ ਆ ਮੇਰੇ ਚ ਨਹੀਂ ਬਹਿੰਦੇ ਆ, ਕਹੀ ਜਾਂਦੀ ਆ ਇਹ ਵੀ ਸਾਰ ਕੱਢ ਗਿਆ। ਤੂੰ ਤਾਂ ਮੇਰੀ ਜੱਦੀ ਪੁਸ਼ਤੀ ਆ ਗੱਡੀ, ਇਹ ਮੇਰੀ ਰੈਂਟਲ ਹੈ। ਭੂਟੋ ਨਾਲ ਮੇਰੀ ਹੋ ਗਈ ਸੀ ਗੱਲ, ਭੂਟੋ ਕਹਿੰਦੀ ਵੀ ਜੀਜਾ ਮੈਨੂੰ ਰਾਇਲ ਰੋਇਸ ਤੇ ਬਿਠਾ ਵਿਆਹ ਕੇ ਚੱਲੀ ਹੈ ਨਾ। ਤੇ ਹੁਣ ਦੱਸ ਨਹੀਂ ਸੁੱਡਲੇ,
ਮੈਂ ਕਹਿੰਦੀ ਜਮੀ ਸਵਰਗ ਆ, ਸਵਰਗਾਂ 'ਚ ਹੀ ਆ ਗਿਆ ਆਪਾਂ ਹਨਾ।
ਸਵਰਗ ਆ? ਹਾਂ ਹਾਂ,
ਜਿਹੋ ਜਿਹਾ ਰੱਬ ਨੂੰ ਪਾਲਿਆ, ਜਿਹੋ ਜਿਹਾ ਗੱਡੀ ਦੇਖ ਲਈ ਹੈ,
ਹਾਏ ਰੱਬਾ, ਹਾਏ ਰੱਬਾ,
ਪੂਰਾ ਮਜ਼ਾ ਆ ਗਿਆ ਹੈ ਜੀ।
ਪੂਰਾ ਆ ਗਿਆ। ਹੈਲੋ, ਜੇ ਮੇਰੀ ਗੱਲ ਸੁਣ, ਜੀ ਵੈਗਨ ਤੇ ਜਾਣਾ ਤਾਂ ਉਹ ਵੀ ਖੜ ਗਏ ਹੈ।
ਨਹੀਂ, ਆਪਾਂ ਸਾਰੀਆਂ ਦਾ ਝੂਟਾ ਲਵਾਂਗੇ।
ਮਸਟੈਂਗ, ਮਸਟੈਂਗ
ਮਸਟੈਂਗ ਦਾ ਮਸਟੈਂਗ ਤੇ ਤਾਂ ਮੈਂ ਚੜ ਗਈ ਪਹਿਲਾਂ, ਕੈਨੇਡਾ 'ਚ ਤਾਂ ਚੜੀ ਸੀਗੀ।
ਚੜ ਗਈ ਹੋਰ। ਇਹ ਇਸ ਵਾਰ ਜਿਹੜਾ ਸਹੁਰਾ ਪਰਿਵਾਰ ਆ ਉਹ ਤਕੜਾ ਹੈ। ਪਿਛਲੇ ਤਾਂ ਮੇਰੇ ਸਾਰਕੜੇ ਕਹਿੰਦੇ ਵੀ ਉਹ ਨਹੀਂ ਕਰਨਾ, ਠੀਕ ਹੈ ਨਾ? ਹੈ ਮੈਂ ਤੇ ਮੈਂ
ਹਾਂ, ਇਹ ਵੀ ਕਿੰਨੀ ਸੋਹਣੀ ਲੱਗਦੀ ਹੈ ਗੱਡੀ ਦੇ ਨਾਲ ਦੀ ਜਾਣਾ ਜਮੀ
ਬਾਲੀ ਸੋਹਣੀ ਹੈ ਜਮਾਈ। ਤੂੰ ਵੀ ਆਰ ਆਰ ਰਾਇਲ ਸਰਵਾਇਸ ਹੀ ਹੈ,
ਹੈ। ਮੈਂ ਵੀ ਬ੍ਰਾਂਡ ਆ ਹੈ, ਬ੍ਰਾਂਡ ਆ ਮੇਰਾ ਵੀ।
ਤੂੰ ਵੀ ਦੁਬਈ ਚ ਹੀ ਪਾਈ ਜਾਨੀ ਹੈ। ਹੇਰੇ ਲੈ ਫੁੱਟ। ਹੈਲੋ, ਇੱਕ ਤੈਨੂੰ ਗੱਡੀ ਹੋਰ ਦਿਖਾਵਾਂ ਆਪਾਂ ਜਿਹਦੇ ਵਿੱਚ ਆਪਾਂ ਆਪਾਂ ਜਾਣਾ ਹੈ, ਮਤਲਬ
ਕਿਹੜੀ? ਇਹ ਇੱਕ ਨਾ ਮੈਂ ਲੰਬੀ ਜਿਹੀ ਗੱਡੀ 'ਚ ਨਹੀਂ ਬੈਠੀ ਗੀ ਹੈ।
ਨਹੀਂ। ਆ ਵੇ ਖੜੀ ਸੁੱਡਲੇ, ਆ ਵੇ ਖੜੀ ਉਧਰ ਲਿਮੋ ਜਨ, ਠੀਕ ਹੈ?
ਹੈ ਲਿੰਬੂ ਜੇ ਚ ਲੈ ਜਾਏਗਾ ਵੀ ਮੈਨੂੰ ਹੈ?
ਲੈ ਜੋ।
ਹੈ ਮੇਰੀ ਗੱਲ ਸੁਣ, ਆਪਾਂ ਰਾਜਸਥਾਨ ਲਿੰਬੂ ਜਨ ਚ ਚੱਲਾਂਗੇ ਚੰਗਾ।
ਹੈਲੋ, ਸ਼ੀਸ਼ਾ ਜਿਹਾ, ਸ਼ੀਸ਼ਾ ਜਿਹਾ ਬੰਦ ਕਰ ਦਿਆਂਗੇ ਮਗਰੋਂ, ਡਰਾਈਵਰ ਨੂੰ ਪਤਾ ਹੀ ਨਹੀਂ ਲੱਗੂ। ਆਪਾਂ ਮਗਰ ਲੱਚ ਗੜਚੀਆਂ ਕਰਾਂਗੇ, ਚੰਗਾ?
ਕਿੰਨੀ ਸੋਹਣੀ ਲੱਗਦੀ ਆ,
ਉਹ ਸੋਹਣੀ ਤਾਂ ਲੱਗਣੀ ਆਫਟਰ ਆਲ, ਠੀਕ ਹੈ ਨਾ? ਮੈਂ ਦਿਖਾ ਰਿਹਾ ਨਹੀਂ।
ਜਮਾਂ ਤੇਰੀ ਪੱਗ ਨਾਲ ਮੈਚ ਕਰ ਗਈ ਅੱਜ।
ਹਾਏ ਤੇਰੇ ਪੱਗ ਦੀ ਝਾਲਰ ਬਣ ਜਾਵਾਂ ਵੇ ਜੀ ਕਰਦੇ ਪੁਲਸੀਆ ਯਾਰ, ਪੱਗ ਦੀ ਝਾਲਰ ਬਣ ਜਾਵਾਂ ਵੇ ਜੀ ਕਰਦੇ ਪੁਲਸੀਆ ਯਾਰ, ਪੱਗ ਦੀ ਝਾਲਰ ਬਣ ਜਾਵਾਂ ਜੀ ਕਰਦੇ ਪੁਲਸੀਆ ਯਾਰ ਵੇ। ਨਹੀਂ ਗੱਲ ਸੁਣ, ਆ ਆ ਦੇਖ ਇਹਦੇ ਕੀ ਹੈ।
ਭੱਜਦੀ ਵੀ ਬਾਹਲੀ ਹੋਊ ਹਨਾ,
ਹਾਏ ਰੱਬਾ, ਆ ਕੀ ਹੈ? ਇਹ ਤਾਂ ਜਹਾਜ਼ ਵਾਂਗੂ ਕਰਨੇ ਪੈਂਦੇ ਆ ਇਹਦੇ ਪਹਿਲਾਂ।
ਜਮਾਂ ਹੀ ਜਹਾਜ਼ ਆ ਬਣਿਆ ਤਣਿਆ ਹਨਾ ਅੰਦਰੋਂ।
ਮੇਰੇ ਸਾਲੇ ਦੀ ਹੋਰ ਨਾ ਕੋਈ ਅਗਲਾ ਕਹੇ ਵੀ ਰੁਪਈਆ ਦੇ ਜਿਹੜਾ ਹੈਗਾ। ਆ ਕੀ ਆ? ਆ ਵੀ ਕੁਛ ਲੱਗਿਆ ਹੋਇਆ ਆ ਦੇਖ।
ਹਾਂ, ਇਹ ਹੋਲਡ ਸਾਰਾ ਜਿੰਨੇ ਬਟਨ ਇਹਦੇ ਘੈਂਟ ਆ ਸਾਰੇ, ਇੱਧਰ ਇੱਧਰ। ਓਏ, ਕਾਪੀਰਾਈਟ ਆ ਗਿਆ। ਆ ਦੇਖ, ਇੱਥੇ ਪਤਾ ਲੱਗਦਾ ਵੀ ਕਿੰਨੀ ਉਚਾਈ ਤੇ ਜਾ ਰਹੀ ਹੈ ਇਹ, ਠੀਕ ਹੈ ਨਾ? ਮੀਨੂ, ਬੈਕ, ਪਟੀਸ਼ਨ, ਇਹ ਆ ਇੰਡੀਕੇਟਰ।
ਸਿਸਟਮ ਪੂਰਾ ਹਨਾ।
ਲੈ, ਇਹਦੇ ਚ ਵੀ ਬਾਹਲਾ ਕੁਛ ਹੈ ਫੂਟੂ, ਬਾਹਲਾ ਕੁਛ।
ਪੂਰੇ ਨਿੱਘੇ ਆ ਨਾ ਗੱਡੀ ਵੀ, ਜਮਾਂ ਹੀ ਨਹੀਂ ਠੰਡ ਲੱਗਦੀ ਹਨਾ ਇਹ
ਹੋਰ ਗੱਲ ਸੁਣੀ, ਮਗਰੋਂ ਲਾਈਟਾਂ ਦੇਖ। ਚਾ ਬਾਹਲਾ ਚੜਿਆ ਪਿਆ ਬਹਿਣ ਕਾ ਲਕੜਾ। ਦੂਜੀ ਚ ਭਾਵਾਂ ਤੈਨੂੰ ਨਹੀਂ।
ਹੈ।
ਹਲੋ, ਉਹਦੇ ਚ ਲਿਆਲ ਚ
ਕਿਹੜੀ ਚ? ਇਹ ਖੱਟੀ ਜਿਹੀ ਆਪਣੇ ਕੋਲ ਕੈਨੇਡਾ ਸੀਗੀ, ਆਪਾਂ ਚ ਬੈਠੇ ਸੀਗੇ ਹੈ, ਲੀਲੀ ਜੀ ਵੀ ਸੀ ਹਨਾ।
ਉਹੀ ਆ, ਉਹੀ ਆ, ਉਹੀ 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 ਉਹਦੇ ਨਾਲ ਦੀ। ਹੈਲੋ, ਹਾਂ। ਸੋ ਬਾਬਿਓ, ਇਹ ਅਸੀਂ ਬਲੌਗ ਹੀ ਪਾ ਰਹੇ ਆ। ਅਸੀਂ ਹੁਣ ਇਹ ਜਿਹੜਾ ਵੀਡੀਓ ਹੈ ਬਣਾ ਰਹੇ ਆ, ਇਹ ਨਹੀਂ ਗੱਲ ਵੀ ਅਸੀਂ ਜਿਹੜਾ ਆਪਾਂ ਪਹਿਲਾਂ ਵੀਡੀਓ ਬਣਾਇਆ ਸੀ, ਉਹ ਵੀਡੀਓ ਨੂੰ ਦੇਖ ਕੇ ਬਾਈ ਹੁਣ ਕਹਿੰਦੇ ਵੀ ਸਾਡੀ ਪ੍ਰਮੋਸ਼ਨ ਕਰਕੇ ਜਾਓ, ਤੇ ਅਸੀਂ ਪ੍ਰਮੋਸ਼ਨ ਲੰਡੂ ਤਰੀਕੇ ਨਾਲ ਨਹੀਂ ਕਰਦੇ।
ਘੈਂਟ ਤਰੀਕੇ ਨਾਲ ਪ੍ਰਮੋਸ਼ਨ ਕਰਦੇ ਆ।
ਹਾਂ, ਘੈਂਟ ਤਰੀਕੇ।
ਦੇਖੋ ਕਿਵੇਂ ਰੈਡੀ ਸ਼ੈਡੀ ਪੂਰੇ ਪ੍ਰੋਪਰ।
ਹਾਂ, ਤੇ ਜੇ ਅਸੀਂ ਗੱਲ ਕਰੀਏ ਵੀ ਚਾਚਾ ਜੀ ਸੋਨੇ ਸਾਰਾ ਮੈਨੂੰ ਗਿਫਟ ਦਿੱਤਾ ਇਹ।
ਮੈਂ ਤੈਨੂੰ ਐ ਕਹਿੰਦਾ ਵੀ ਹੁਣ ਟਿਕ ਜਾ ਬਾਈ ਬਣ ਕੇ।
ਠੀਕ ਹੈ ਚਾਚਾ, ਚਾਹ ਵਾਲਾ ਚੜਿਆ ਵਾ, ਤੈਨੂੰ ਕੀ ਦੱਸਾਂ, ਤੈਨੂੰ ਕੀ ਦੱਸਾਂ ਜਟ ਬੈੜਾ
ਆਹੋ, ਟਿਕਦੇ ਨਹੀਂ ਤੂੰ ਭੈਣ ਤੂੰ ਐ ਨੀ ਪਾਪਾ ਨੇ ਤੇ ਕੁਛ ਚੰਬਲਿਆ ਹੋਇਆ।
ਨਹੀਂ ਭਾਂਦਾ। ਓਏ ਆ ਮੈਂ ਸੁੱਚਾ ਜੀ ਅੰਦਰ ਕਰ ਬੈਠਾ ਹਾਂ ਹੈਂ। ਇਹ ਸੁੱਚਾ ਅੰਦਰ ਕਰ ਬੈਠਾ, ਨਹੀਂ ਨਿਕਲਦੀ ਐ ਖਿੱਚੇ ਤੋਂ ਆਵੇ।
ਨਿਕਲਦੀ ਹੈ ਨਾ।
ਚਾਚਾ, ਇਹ ਤਾਂ ਮੇਰੇ ਸਾਲੇ ਦੀ ਗੱਡੀ ਕਾਹਦੀ ਆ ਦੇਖ।
ਬਾਈ ਬਣ ਕੇ ਖਰਾਬ ਨਾ ਕਰਦੀ, ਇੱਕ ਸੋਚੀ ਵੀ ਦਸ ਵੀਹ ਹਜ਼ਾਰ ਦੀ ਪਊ।
ਤੂੰ ਹੀ ਦੇਣੇ ਆ, ਮੈਨੂੰ ਕੀ ਆ।
ਮੈਂ ਤਾਂ ਦੇਣੇ, ਮੈਂ ਦੱਸਤੀ ਤੈਨੂੰ ਗੱਲ ਬਸ।
ਨਹੀਂ ਨਹੀਂ ਚਾਚਾ, ਐ ਨਹੀਂ ਕਰਦਾ ਚਾਚਾ ਜੀ ਸਿਓ, ਮੈਨੂੰ ਲੈ ਜਾਣ ਦੇ ਗੱਡੀ।
ਚੱਲੀਏ ਹੁਣ ਫਿਰ।
ਕੋਈ ਨਾ ਚਾਚਾ, ਚਾਅ ਪੂਰਾ ਕਰ ਲੈਣ ਤਾਂ ਸਾਨੂੰ।
ਚਲੋ ਫਿਰ ਚਾਚਾ।
ਓਏ ਕਰ ਲੈ ਕੁੜੀਏ, ਖੜਤਾ ਜਾ ਹੁਣ, ਉਹੀ ਭੂਟੋ ਚਾਂਬਲ ਜਾਂਦੀ ਹੈ ਫਿਰ ਤੂੰ।
ਹਾਂ ਹਾਂ, ਉਹ ਟਕਾ ਚਾਚਾ।
ਚਾਂਬਲ ਨਹੀਂ ਜਾਂਦੀ ਤੈਨੂੰ, ਟਕਾ ਲਾ ਟਕਾਉਣਾ ਚੰਮੂ ਮੈਂ ਦੋਨਾਂ ਨੂੰ।
ਨਹੀਂ ਚਾਚਾ, ਤੇ ਮਾੜਾ ਜਿਹਾ ਠੰਡਾ ਰਿਹਾ ਕਰ ਤੂੰ ਵੀ। ਨਹੀਂ, ਤੂੰ ਵੀ ਠੰਡੀ ਰਿਹਾ ਕਰਨੀ।
ਵੀ ਵਿਆਹ ਵਿਆਹ ਕਰਕੇ ਛੋਟ,
ਮੈਂ ਤਾਂ ਠੰਡੀ ਆਂਗੀ।
ਹਾਂ ਹਾਂ ਚਾਚਾ, ਵਿਆਹ ਕਰਕੇ ਸੂਟ ਦੇ ਦੇ, ਹਨੀਮੂਨ ਦਾ ਪ੍ਰਬੰਧ ਕਰ, ਸ਼ਿਮਲੇ, ਕੁੱਲੂ ਮਨਾਲੀ ਚਾਚਾ ਹੋਟਲ ਬੁੱਕ ਕਰਾ ਦੇ।
ਵਿਆਹ ਕਰਕੇ ਛੋਟ ਦੇਣਾ ਮਾੜੀ ਛੋਟ। ਪਹਿਲਾਂ ਵਿਆਹ ਤਾਂ ਕਰਾ ਲਾ ਮੇਰਾ ਸਾਲਿਆ,
ਸਾਨੂੰ ਨਾ ਜਿਹੜੇ ਲਿੰਬਾ ਜੈਨਾ ਗੱਡੀ ਉਹ ਬੁੱਕ ਕਰਦੀ ਚਾਚਾ, ਚੰਗਾ।
ਹਾਂ, ਹੈ ਬਾਅਦ ਚ ਕਰਾਂਗੇ।
ਵਿਆਹ ਕਰਾ ਲਾ ਪਹਿਲਾਂ ਕੱਲਾ, ਬਸ ਬਾਅਦ ਚ ਕਰਾਂਗੇ ਬਾਕੀ ਗੱਲਾਂ। ਆਹੋ
ਠੀਕ ਹੈ ਚਾਚਾ।
ਲਾਈਟ ਚੱਲ
ਨਿਗਾਹ।
ਭੂਟ, ਉਰੇ ਤੈਨੂੰ ਇੱਕ ਚੀਜ਼ ਦਿਖਾਵਾਂ। ਇਹ ਰਾਇਲ ਰਾਇਸ ਕਿਉਂ ਕਿਹਾ ਜਾਂਦਾ? ਉਹ ਤਾਂ ਸਾਰਾ ਕੁਝ ਵਧੀਆ ਹੈ ਨਾ, ਵਧੀਆ ਨਾ।
ਕਿਉਂ ਕਿਹਾ ਜਾਂਦਾ?
ਆਹ ਦੇਖ ਦੇਖ, ਇਹ ਇਹਨੂੰ ਨੱਪਣਾ ਆਰ ਨੂੰ, ਇਹ ਇਹਨੂੰ ਆ ਕਿਉਂ ਭੂਟੋ?
ਕਾਤਰੀ ਨਿਕਲੇਗੀ
ਸਤਰੀ ਤੂੰ ਸਤਰੀ ਨਾ ਤਾਣੀ ਹਾਣੀ ਆ ਵਿੱਜ ਗਿਆ ਵੇ, ਤੂੰ ਸਤਰੀ ਨਾ ਤਾਣੀ ਵੇ। ਆ ਦੇਖ, ਇਹ ਫੋਟੋ ਦੇਖ, ਇਹ ਲੈ। ਠੀਕ ਹੈ, ਹੋਰ ਚੀਜ਼ ਆ ਜਾ ਦਿਖਾਵਾਂ। ਰਾਇਲਸ ਲਿਮੋਸ ਵਾਲਿਆਂ ਦਾ ਆ ਜਿਹੜਾ, ਆ ਦੇਖ, ਇਹਦੀ ਕਰਾਮਾਤ ਆ। ਠੀਕ ਹੈ, ਤਾਂ ਵਾਲਾ ਘੈਂਟ ਆ ਫੋਟੋ। ਠੀਕ ਹੈ, ਇਹਨੂੰ ਕਹਿੰਦੇ ਆ ਜਿਹੜੀ ਤੂੰ ਨਹੀਂ ਕਹਿੰਦੀ ਸੀਗੀ ਜੀਜਾ, ਲੰਮੀ ਜੀ ਗੱਡੀ। ਆ ਜਾ ਆ ਜਾ।
ਇਹ ਵੀ ਸਵਾਰ ਗਈ ਹੈ ਜੀਜਾ
ਇਹ ਤਾਂ ਛਿਵਰ ਗਿਆ, ਠੀਕ ਹੈ ਨਾ? ਬੁੱਕ ਕਰੀਏ ਮੈਂ ਇਵੇਂ, ਠੀਕ ਹੈ, ਠੀਕ ਹੈ ਨਾ?
ਹੈ।
ਰਹਿਸ਼ ਲੈ ਨਹੀਂ ਕਰ ਰਹੇ।
ਇਹ ਤਾਂ ਆਪਾਂ ਪੈ ਪੈ ਕੇ ਜਾਵਾਂਗੇ ਹੈ। ਮੈਂ ਤਾਂ ਸਾਰੇ ਸਾਰੇ ਰਾਹ ਪੈ ਕੇ ਜਾਊਂਗੀ ਕਿਆ।
ਹੋਰ ਜੀ ਫੜ ਕੇ ਦੇਖ ਵਿੱਚ ਸੁੱਡਲੇ।
ਇਹ ਤਾਂ ਜਮਾਂ ਹੀ ਘਰ ਆ ਗਈ ਆ ਹੈ।
ਹੋਰ ਲੈ ਤੇ ਗਾਹ ਨੂੰ ਹੋ ਜਾ।
ਉਹ ਬੱਲੇ,
ਇਹ ਤਾਂ ਬੈੱਡ ਪਕੌੜਾ, ਬੈੱਡ ਪਕੌੜਾ।
ਮੇਰੀ ਗੱਲ ਸੁਣੀ ਜੀਜਾ।
ਦੇਖ, ਗੱਲ ਤਾਂ ਸੁਣ, ਗੱਲ ਤਾਂ ਸੁਣ। ਆਹ ਦੇਖ, ਹਾਏ ਰੱਬਾ, ਉੱਠ ਇੱਧਰ ਦੇਖ, ਸਾਰਾ ਪ੍ਰਬੰਧ ਹੈ ਵਿੱਚ ਹੈ।
ਹਾਏ ਹਾਏ, ਮੇਰੀ ਗੱਲ ਸੁਣੀ ਬਾਈ।
ਹਾਂ
ਹਾਏ ਹਾਏ ਹਾਏ, ਆਪਾਂ ਦੋਨੇ ਹੀ ਆ। ਮੇਰੀ ਗੱਲ ਸੁਣੀ ਐ ਇਹ ਜੀ ਜੀ ਮੇਰੀ ਗੱਲ ਸੁਣਿਆ, ਮੈਂ ਨਾ ਇਹਦੇ ਵਿੱਚ ਵੇਖ ਕੇ ਕੋਕਾ ਕੋਲਾ ਪੀਣਾ।
ਹਾਂ ਜੀ ਹਾਂ। ਯਾਰ ਅਗਰ ਛੁੱਡਲੇ ਕੋਕਾ ਪੀਣੇ ਤੇ ਜੂਸ ਜਿਆਸ ਦੀ ਗੱਲ ਕਰ ਇਹ ਹੈ।
ਖੜ ਜਾ, ਲਗਜ਼ਰੀ ਕੰਮ ਕਰ ਲੈ।
ਹੂੰ ਸ਼ੁਕਰ ਬਸ ਫੁੱਟ ਫੁੱਟ, ਇਹਦੇ ਚ ਆਪਾਂ ਦੋਨੇ ਹੀ ਆ। ਡਰਾਈਵਰ ਵਾਲਾ ਉਹ ਬੰਦ ਕਰਿਆ ਵਾ ਮਾੜਾ ਜਿਹਾ ਨੂੰ ਆ ਜਾ ਠੰਡਾ।
ਮੈਂ ਨਹੀਂ ਗਈ
ਉਹ ਹੱਸਦਾ, ਉਹ ਹੱਸਦਾ, ਠੀਕ ਹੈ ਨੇ, ਮੇਰਾ ਜਿਹਾ ਹੱਥ ਨਹੀਂ ਲਾਉਣ ਦਿੰਦੇ, ਠੀਕ ਹੈ ਨਾ। ਮੇਰੇ ਆਫਟਰ ਆਲ ਮੈਂ ਇੰਨਾ ਖਰਚਾ ਕਰੀ ਬੈਠੇ ਹੈ।
ਹੈ। ਮੇਰੀ ਗੱਲ ਸੁਣੀ, ਆਪਾਂ ਜਦੋਂ ਹਨਾ ਹਨੀਮੂਨ ਤੇ ਗਏ ਹੈ, ਇਹ ਤੇ ਮੈਂ ਐਂ ਪਾਈ ਕੇ ਜਾਊਂ।
ਹੂੰ ਹੂੰ ਇਹ ਤੇ ਹਨੀਮੂਨ ਤੇ ਜਾਣ ਦੀ ਕੀ ਲੋੜ ਹੈ, ਠੀਕ ਹੈ, ਹਨੀਮੂਨ ਦੇ ਵਿੱਚ ਹੀ ਮਨਾ ਲਓ,
ਗੱਲ ਤਾਂ ਆ ਵੀ ਠੀਕ ਹੈ ਜੀਜਾ ਹਨਾ।
ਹੈ ਨਾ, ਠੀਕ ਹੈ ਨਾ। ਹੁਣ ਹੁਣ ਖੁਸ਼ ਹੈ ਨੀ?
ਫੋਟੋ ਖਿੱਚ ਲੈ
ਹੈ ਫੋਟੋ ਖਿੱਚਦਾ, ਗੱਲ ਤਾਂ ਸੁਣ ਲੈ। ਹਰੇ ਖੁਸ਼ ਹੈ ਹੁਣ?
ਬਾਲੀ।
ਸੌਖਾ
ਤੂੰ ਮੈਨੂੰ ਬਾਲਾ ਟਰੂ ਲਵ ਕਰਤਾ ਹਨਾ।
ਵਾਲਾ ਕਰਦਾ ਸੁੱਡਲੇ ਵਾਲਾ ਕਰਦਾ ਏ।
ਦੇਖੋ, ਮੈंने ਸਾਰੇ ਸ਼ੌਕ ਪੂਰੇ ਕਰਤੇ।
ਸਾਰੇ ਸਾਂਖ ਪੂਰੇ ਕਰ ਰਿਹਾ ਮੈਂ। ਇਹ ਹੋ ਇਹ ਲੈ ਲੈ ਬੈਠ ਵਿੱਚ ਕਰਾ ਰਾਇਲ ਰੋਸ ਚ। ਹਾਂ
ਇਹ ਬਾਰੀ ਜੀ ਜਾਂ ਇੱਧਰ ਨੂੰ ਖੋਲਦੀ ਗਾ ਹਨਾ।
ਹੋਰ ਐਵੇਂ ਨਹੀਂ ਰਾਇਲ ਰੋਇਸ ਕਹਿੰਦੇ, ਠੀਕ ਹੈ ਨਾ? ਵੀ ਮਾੜੀ ਮੋਟੀ ਗੱਲ ਹੁੰਦੀ ਹੈ ਗੱਲਬਾਤ। ਹੈਲੋ, ਵਾਰੀ ਹੈ ਆਪਦੇ ਹੱਥ ਨਾਲ ਨਹੀਂ ਲਾਉਣੀ, ਪਰੇ ਨੂੰ ਹੋ ਜਾ। ਆ ਚੱਕ ਵਿੱਚ, ਆਹ ਚੱਕ, ਠੀਕ ਹੈ ਨਾ? ਠੀਕ ਹੈ ਨਾ?
ਆ ਜਾਓ ਇੱਧਰ।
ਪਰੇ ਨੂੰ ਹੋ ਜਾ। ਆਫਟਰ ਆਲ ਇਹਦੀ ਵਾਰੀ ਭੂਟੋ ਹੱਥ ਨਾਲ ਨਹੀਂ ਲਾਉਣੀ ਪੈਂਦੀ ਇਹਦੀ ਵਾਰੀ। ਦੇਖੀ, ਇਹ ਲੈ ਆਪਣੇ ਆਪ ਹੀ ਲੱਗੂ ਇਹ। ਲੈ ਦੇਖੀ ਕਿਉਂ
ਨਿਕਲਿਆ ਹੁਣ ਬਾਪੂ।
ਇਹ ਕਿਉਂ ਨਿਕਲਿਆ ਮੈਂ ਚਾਚਾ ਸਿਆ? ਹੁਣ ਤਾਂ ਮੇਰਾ ਸਾਲਾ ਨਜ਼ਾਰਾ ਆ ਰਿਹਾ ਸਾਰ ਕੜਾ ਬਾਲਾ ਖੁਸ਼ ਕਰਤਾ ਚਾਚਾ, ਬਾਲਾ ਖੁਸ਼ ਕਰਤਾ ਵੀ।
ਕਾਲਾ ਨਜ਼ਾਰਾ ਆ ਰਿਹਾ ਤੈਨੂੰ? ਪੱਕੀ ਗੱਲ ਆ?
ਹੈਲੋ, ਬੇਸ਼ੱਕ ਹੁਣ ਮੇਰਾ ਖੂਨ ਪੀ ਜਾ ਤੂੰ, ਮੈਂ ਤੈਨੂੰ ਮਾਫ ਹੈ ਤੈਨੂੰ। ਮੈਂ
ਹਮ, ਮੈਂ ਕੀ ਕਰੂੰਗੀ ਫਿਰ?
ਹੂੰ ਕਹਿ ਰਿਹਾ ਬੜਿਆ ਰਿਹਾ ਨੂੰ, ਠੀਕ ਹੈ ਨਾ? ਮੰਨਦੀ ਨਹੀਂ ਹੁੰਦੀ। ਪੰਪ ਦੇ ਰਿਹਾ, ਪੰਪ ਦੇ ਰਿਹਾ।
ਪੈ ਜਾ ਜੀਜਾ, ਪੈ ਜਾ ਵੇ।
ਹੂੰ ਜਾ ਪਰ ਪੈਣਾ ਹੀ ਐ ਚ ਤੂੰ।
ਲੈ ਕਿ ਸਵਰਗ ਆ।
ਨਹੀਂ, ਸਵਰਗ ਤਾਂ ਹੈਗਾ, ਆਫਟਰ ਆਲ ਸਵਰਗ ਤਾਂ ਹੈਗਾ।
ਨਾ ਸਵਰਗ ਇਹਨੂੰ ਕਿ ਸੌਂ ਕੇ ਦੇਖੇਗੀ ਹੁਣ।
ਇਹ ਸਵਰਗ ਹੁਣ ਸੌਂ ਕੇ ਦੇਖੇਗੀ ਹੈ ਇਹ ਆਹੋ।
ਬਾਹਰ ਨਿਕਲਿਆ ਨਹੀਂ, ਮੈਂ ਤੈਨੂੰ ਦੱਸਤੀ ਗੱਲ।
ਇਹ ਯਾਰ ਪੈ ਚਾਚਾ ਯਾਰ ਐ ਕਿਉਂ ਕਰ ਰਹੇ ਹੈ ਯਾਰ ਚਾਚਾ ਤੂੰ?
ਮੈਂ ਕਿੰਨਾ ਟਾਈਮ ਨਹੀਂ ਬਾਹਰ ਨਿਕਲਦਾ ਉਹਨੇ ਚ
ਇਹ ਅਸੀਂ ਤਾਂ ਤਿੰਨ ਚਾਰ ਮਹੀਨੇ ਬਾ- ਅੰਦਰ ਹੀ ਰਹਾਂਗੇ, ਜਵਾਕ ਲੈ ਕੇ ਜਾਵਾਂਗੇ ਬਾਹਰ।
ਨਿਕਲਿਆ।
ਇਹ ਚਾਚਾ ਹੱਸ ਰਿਹਾ, ਠੀਕ ਹੈ ਨਾ? ਅਸੀਂ
ਆ ਦੇਖੀ ਤਾਰੇ ਨਿਕਲੇ ਪਏ ਚਾਚਾ ਜੀ।
ਹਾਂ, ਤਾਰੇ ਨਿਕਲੇ ਵੇ ਇੱਥੇ, ਆ ਦੇਖੋ।
ਹੂੰ ਹੂੰ ਆ ਸ਼ੀਸ਼ਾ ਤਾਂ ਚੜਾ ਫਿਰ ਦੇਖਦਾ ਮੈਂ।
ਹੋਰ ਹਾਂ ਅੱਛਾ,
ਹਾਂ ਓਏ,
ਚੰਦ ਚੜਿਆ ਪਿਆ।
ਚਾਚਾ ਚਾਚਾ ਵਾਲਾ ਨਜ਼ਾਰਾ ਹੋ।
ਐਂ ਲੱਗਦਾ ਜਿਵੇਂ ਬ੍ਰਹਮੰਡਲ 'ਚ ਬੈਠਾ ਹੁੰਦਾ।
ਇਹ ਮੰਡਲ ਚ ਬੈਠਾ ਨਾ। ਤੂੰ ਕੀ ਕਹਿੰਦੀ ਸੀ ਨੀ?
ਸਵਰਗਾਂ ਚ।
ਹੈਂ?
ਮੇਰੀ ਗੱਲ ਸੁਣੀ?
ਹਾਂ।
ਆਪਾਂ ਦੋਨੇ ਪਈਏ।
ਹਾਂ, ਤੇ ਸਵਰਗਾਂ ਚ ਪਏਂਗੀ? ਸਵਰਗ ਜਾ ਕੇ ਦੇਖ, ਨਜ਼ਾਰੇ ਦੇਖ ਸਵਰਗਾਂ ਚ। ਕਹਿੰਦੀ ਪੈ ਜਗੀ ਯਾ ਪਰੇ ਸੁੱਡਲੇ ਦੇਖੀ ਤਾਰੇ।
ਜਮੇ ਤਾਰੇ ਆ ਬਣੇ।
ਚੰਦਾ ਮਾਮਾ ਨੀ ਚੰਦਾ ਕੀ ਚੰਦੇ ਹਮੇ ਮੈਂ।
ਚੰਦ ਦੀ ਘਾਟ ਆ ਨਾ ਕੱਲੇ ਦੀ ਓਏ।
ਹੈਂ?
ਚੰਦ ਦੀ ਘਾਟ ਆ ਕੱਲੇ ਦੀ।
ਚੰਦ ਦੀ ਘਾਟ ਆ ਕਹਿੰਦੇ।
ਰੱਬ ਦੇ ਦਰਸ਼ਨ ਕਰ ਲਿਆ ਆਪਾਂ।
ਹੈਂ? ਰੱਬ ਦੇ ਦਰਸ਼ਨ ਹੋ ਗਏ। ਰੱਬ ਦੇ ਦਰਸ਼ਨ ਗੱਡੀਆਂ ਚ ਨਹੀਂ ਹੁੰਦੇ, ਰੱਬ ਦੇ ਦਰਸ਼ਨ ਭਗਤੀ ਕਰਨੀ ਪੈਂਦੀ ਹੈ।
ਲਾਈਟਾਂ ਵੀ ਚੱਲਦੀਆਂ ਨੇ ਇੱਧਰ।
ਸਾਰਾ ਕੁਛ ਹੁੰਦਾ ਪੂਰਾ, ਸਾਰਾ ਕੁਛ। ਹੈਲੋ।
ਜੀ, ਮੇਰੇ ਸਾਰੇ ਸੁਪਨੇ ਪੂਰੇ ਹੋ ਗਏ।
ਆਈ ਕਿ ਜਿਉਂਦੀ ਵਾਦੀ ਬੜ ਸੁਹਾਗਣ ਹੋਵੇ। ਨਹੀਂ ਸੀਸ ਦੇ ਰਿਹਾ ਆਫਟਰ ਆਲ, ਫਿਰ ਮੈਂ ਵੀ ਜਿਉਂਦਾ ਰਹੂੰ ਤਾਂ ਹੀ ਤਾਂ ਬੜ ਸੁਹਾਗਣ ਕਿਹਾ। ਜੇ ਮੈਂ ਮਰ ਗਿਆ ਫਿਰ ਕਿਵੇਂ ਹੋ ਜਾਏਗੀ? ਮੈਂ ਤਾਂ ਹੀ ਕਿਹਾ ਵੀ ਜਿਉਂਦੀ ਵਾਦੀ ਬੜ ਸੁਹਾਗਣ ਦੋ ਦਿਨਾਂ ਵਿੱਚ ਕੁੱਤੀ ਵਾਲੀ ਕਰੋੜਾਂ ਰੁਪਈਆ ਹੋਵੇ ਆਪਣੇ ਕੋਲ।
ਉਤਰ ਜਾ ਹੁਣ।
ਹੈ?
ਉਤਰ ਜਾ ਯਾਰ, ਰੋਟੀ ਰੋਟੀ ਖਾ ਲੈ ਯਾਰ।
ਲੈ ਲੈਣ ਦੇ ਸਵਾਦ ਚਾਚਾ ਦਸ ਮਿੰਟ।
ਉਤਰ।
ਚੱਲ ਆ ਜਾ। ਨਹੀਂ ਇਹ ਨਹੀਂ ਸੁੱਡਲ ਜਟਵੈਲ ਦੇਖੀ।
ਉਤਰ ਜਾ।
ਮੈਂ ਨਹੀਂ ਆਉਂਦੀ।
ਮੈਂ ਬ-
ਚੜ੍ਹਦੇ ਸਿਆਲ ਲੈਣੀ ਐਲ ਸੀ ਬੱਲੀਏ ਬੱਲੀਏ ਨੀ ਬੱਲੀਏ ਨੀ ਕਿਹੜਾ ਤੇਰੀ ਬੈੜ ਕੱਢ ਲੂ ਨੀ ਉੱਡ ਚੱਲੀਏ। ਕੁਝ ਬੰਦਿਆਂ ਵਾਂਗ ਗੱਲ ਕਰ ਵੇ ਕੁਝ ਹੂਰਿਆਂ। ਓਏ ਮੇਰੇ ਕੋਲੇ ਰਹੋ, ਵਿਆਹ ਵਾਲਾ ਲੜਕਾ ਇਕੱਲੇ ਹੀ ਤੁਰਿਆ ਫਿਰਦੇ ਐ। ਮਸਟੈਂਗਾ ਜੀ ਵੈਗਨਾ, ਪੂਰਾ ਮਾਫੀਆ ਸਟਾਈਲ ਹੋਣਾ ਵਿਆਹ ਜੱਟ ਦਾ। ਸਾਰੀਆਂ ਹੀ ਬੁੱਕ ਕਰਨ ਆ ਗਏ ਆਪਾਂ ਬਾਬਿਓ। ਚਾਚਾ ਸੇ ਕਰਦੇ ਸਾਰੀਆਂ ਬੁੱਕ ਕਰਦੇ ਜੱਟ ਬੇੜਾ, ਸਾਰੀਆਂ ਬੁੱਕ ਕਰਦੇ।
ਕੱਟ ਦਿੱਤੀ ਹੁਣ।
ਯਾਰ ਇੱਥੋਂ ਹੀ ਚੱਲਦੇ ਆ ਸਿੱਧੇ।
ਹੋਰ ਹੋਰ ਕੀ ਚਾਹੀਦਾ? ਚੱਲਦੇ ਆ।
ਹਾਏ ਹਾਏ ਚਾਚਾ, ਚਾਚਾ ਗਲਿਓ ਦੇਖ, ਗਲਿਓ ਆ ਦੇਖ, ਗਲਿਓ ਫੇਰ ਰਿਹਾ ਚਾਚਾ ਗਲਿਓ।
ਇਹ ਗਲੋ ਤੈਨੂੰ ਪਤਾ ਕਿੰਨੇ ਪੈਸੇ ਲੱਗਦੇ ਗਲੋ ਪਾਉਣ ਦੇ?
ਬਹੁਤ ਲੱਗਦੇ ਆ।
ਡੇਲੀ ਚਾਰ ਹਜ਼ਾਰ ਰੁਪਏ ਖਾ ਲੈਣਾ ਗਲੋ ਗਲੋ ਦੇ ਚੱਕਰ ਜੀ ਪੈ।
ਸੱਚ ਸੱਚ ਸੱਚ।
ਆਹ ਵਿਚਾਰਾ ਦਾ ਜਿਹੜਾ ਗੈਪ ਹੈ ਨਾ, ਇਹ ਹੋਰ ਵਿਚਾਰੇ ਨੂੰ ਕਵਰ ਕਰ ਦੇ, ਠੀਕ ਹੈ?
ਹੋ ਗਿਆ ਸੁਪਨਾ ਪੂਰਾ? ਕਹਿੰਦੀ ਸੀ ਮੈਨੂੰ ਲੂਸ ਲੂਸ ਗੱਡੀ ਤੇ ਲੈ ਕੇ ਜਾ।
ਆ ਇੱਥੇ ਇੱਥੇ ਲਾ ਲਓ।
ਹੈ ਜੀ ਵੈਗਨ ਆਉਣ ਦੇ ਬਰਾਬਰ ਪਤਾ ਲੱਗੇ ਅਗਲੇ ਨੂੰ ਵੀ ਆ ਰਹੀਆਂ, ਠੀਕ ਹੈ ਨਾ? ਜੀ ਵੈਗਨਾਂ ਦੀ ਹੋਣੀ ਆ ਡਾਰਾ, ਆਉਂਦੀ ਆ ਡਾਰ। ਫੁੱਲ ਮਾਫੀਆ ਸਟਾਈਲ ਹੋ ਗਿਆ ਵਿਆਹ ਜੱਟ ਦਾ। ਬਸ
ਉਹ ਐ ਕਹੂਗੀ, ਉਹ ਤੂੰ ਕਹਿੰਦੇ ਲੈ ਕਦੇ ਭੈਣ ਦੀ ਹਾਲੇ ਵਿਆਹ ਨਹੀਂ ਹੋਇਆ, ਲੈਣਾ ਨਹੀਂ ਦੇਣਾ ਨਹੀਂ ਹੈ, ਤੈਨੂੰ ਮੈਂ ਲੈ ਕੇ, ਤੂੰ ਤਾਂ ਮੇਰਾ ਹੁਣੀ ਹੱਗਣਾ ਮੂਤਣਾ ਬੰਦ ਕਰੀ ਜਾਂਦੀ ਹੈ, ਠੀਕ ਹੈ?
ਆਹੋ, ਬਸ ਠੀਕ ਹੈ।
ਆਖਣ ਲੱਗ ਰਹੀ, ਠੀਕ ਹੈ। ਕੰਗ੍ਰੈਚੁਲੇਸ਼ਨ ਉਸਤਾਦ ਜੀ, Party ਬਣਦੀ ਆ ਹੁਣ ਤਾਂ ਫਿਰ।
Thank you, thank you. ਬਣਦੀ ਆ, ਬਣਦੀ ਆ ਬਾਈ। ਇਹ ਤਾਂ ਸਭ ਤੋਂ ਪਹਿਲਾਂ ਰਾਇਲ ਲਿਮੋਸ ਵਾਲਿਆਂ ਦੀ ਮਿਹਰਬਾਨੀ ਆ ਜਿਨ੍ਹਾਂ ਨੇ ਇੰਨੇ ਰੰਗ ਭਾਗ ਲਾਤੇ, ਠੀਕ ਹੈ ਨਾ? ਜੀ ਵੈਗਨਾਂ ਦੀ ਡਰ ਹੈ। ਆ ਹੈ ਤੇਰਾ ਫਰਾਟਾ ਪੈਂਦੀ ਆ ਨਾ ਧੱਕ। ਹਾਂ, ਨਹੀਂ ਖੁਸ਼ ਹੈ?
ਪੂਰੀ ਖੁਸ਼ ਆ।
ਇਧਰ ਹਰਦੀਪ ਵੀਰਾ ਤੇ ਐ ਕੋਈ ਮਾੜੀ ਮੋਟੀ ਥੋੜੀ ਗੱਲ ਆ ਯਾਰ, ਆਹ ਗਾਜਰ ਗੁੱਲੇ ਜਿਹਦਾ ਹੀ ਮੁੱਲ ਆ ਇਹਦਾ, ਠੀਕ ਹੈ ਨਾ? ਘੈਂਟ ਗੱਲਬਾਤ ਆ ਬਾਬਾ। ਰਾਇਲ ਲਿਮੋਸ, ਬਸ ਤੁਸੀਂ ਵਿਆਹ ਕਰਾਉਣਾ ਤੇ ਯਾਦ ਰੱਖੋ ਰਾਇਲ ਲਿਮੋਸ, ਰਾਇਲ ਲਿਮੋਸ ਵਿਆਹ ਕਰਾਓ ਤੇ ਸਾਰਾ ਜੀਵਨ ਸੁਖੀ ਬਿਤਾਓ, ਘਰ ਵਾਲੀ ਵਧੀਆ ਮਿਲੂਗੀ। ਜੇ ਤੁਸੀਂ ਰਾਇਲ ਲਿਮੋਸ ਤੋਂ ਗੱਡੀ ਬੁੱਕ ਕਰਾਉਣੇ ਆਪਦੇ ਵਿਆਹ ਵਾਸਤੇ, ਤੁਹਾਨੂੰ ਬਹੁਤ ਕੁਛ ਹੈ। ਘਰ ਵਾਲੀ ਤੁਹਾਨੂੰ ਸਾਰੀ ਉਮਰ ਲੈ ਕਰੂ, ਤੁਹਾਡੇ ਮੂਹਰੇ ਨਹੀਂ ਬੋਲਣੀ, ਕਿਉਂਕਿ ਇਹ ਕੁਦਰਤੀ ਉਹਨਾਂ ਤੇ ਕਿਰਪਾ ਹੈ ਦਾਤੇ ਦੀ। ਲੈ ਬਾਬੂ, ਆ ਆ ਇਹ ਵਿਆਹ ਦੇ ਵਿੱਚ ਤਾਂ ਧੱਕ ਪੈ ਰਹੀ ਹੈ, ਇਹ ਵਿਆਹ 'ਚ ਤਾਂ ਬਾਹਲੀ ਧੱਕ ਆ ਬਾਬਾ, ਨਜਾਇਜ਼ ਹੀ ਧੱਕ ਆ। ਹੁਣ ਤੁਹਾਨੂੰ ਕੀ ਦੱਸੀਏ ਕਿੰਨੀ ਕੁ ਧੱਕ ਪੈ ਰਹੀ ਹੈ। ਹਾਂ ਨਹੀਂ
ਜੀ ਗੱਡਾ ਹੀ ਚ ਦੇਖੀ, ਆਹ ਲੱਗਿਆ ਹੋਇਆ ਸੀਸਾ ਦੇਖਣ ਨੂੰ।
ਖੋਲ ਖੋਲ, ਆਪਣੇ ਆਪ ਖੁੱਲੂ, ਨੱਪ ਉਹਨੂੰ। ਇੱਥੇ ਜੇ ਨਹੀਂ, ਇੱਥੇ ਜੇ ਨੱਪ ਨਹੀਂ ਨੱਪ।
ਲੋਕ ਆ ਲੋਕ ਲੱਗੀ ਹੋਈ ਆ।
ਹਾਂ, ਇਹ ਤਾਂ ਸਤਰੀ ਜੀ ਵੀ ਇਹਦੇ ਵਿੱਚ ਬਾਈ। ਇਹ ਦੇਖੋ, ਇਹ ਐ
ਬਸ ਮੂਰ ਨੂੰ ਕਰ ਦੇ ਮਾੜੀ ਇੱਥੇ।
ਹੈ। ਉਹ ਨਹੀਂ, ਉਹ ਤੇ ਕਰਾਂ ਤਾਂ ਖੂਨ ਨਿਕਲੂਗਾ ਹੀ।
ਕੀ ਵੱਜਿਆ ਤੁਹਾਡੇ?
ਉਹ ਵੱਜ ਗਿਆ। ਜਦੋਂ ਵਿਆਹ ਹੁੰਦੇ ਆ ਨਾ ਤਾਂ ਫਿਰ ਇਹੋ ਜਿਹੀਆਂ ਸੱਟਾਂ ਲੱਗਦੀਆਂ ਹੀ ਐ। ਹੈ ਆ ਦੇ,
ਕਿੰਨਾ ਕੁ ਵੱਜਿਆ ਦੇਖਾਂ। ਹਾਏ,
ਚੱਲ ਕੋਈ ਨਹੀਂ।
ਤੁਹਾਡਾ ਬਲੱਡ ਵੀ ਨਿਕਲਣ ਬੰਦ ਹੋ ਜਾਣਾ।
ਕਾਫੀ ਸੱਟਸ ਲੱਗੀ ਹੋਈ ਹੈ ਬੂਟੋ।
ਹੁਣ ਕਰਾਓ। ਉਹ ਕਹੋ ਬਰਾਬਰ ਕਰੋ, ਉਹ ਸਹੀ ਨਹੀਂ ਹੈਗਾ, ਦਿਲ ਨਹੀਂ ਸਹੀ।
ਦਿਲ ਨਹੀਂ ਸਹੀ ਹੈਗਾ, ਦਿਲ।
ਹਾਂ, ਜੱਸੀ ਭੈਣ ਇੱਧਰ ਤੱਕ, ਥੋੜਾ ਇੱਧਰ ਨੂੰ, ਬਸ।
ਬਸ ਬਸ ਬਸ। ਬਸ, ਇੱਥੇ ਸਹੀ ਹੈ ਜੀ।
ਉਸਤਾਦ ਆਕੜੀ।
ਵਿਆਹ ਵਾਲੇ ਮੁੰਡੇ ਕੁੜੀ ਵੀ ਰੋਟੀ ਖਾਣ ਲੱਗ ਗਏ। ਮੈਨੂੰ ਸੰਗ ਜੀ ਲੱਗਦੀ ਆ।
ਨਾ ਸੰਗਿਆ ਨਾ ਕਰ, ਸੰਗਣ ਨੂੰ ਤੈਨੂੰ ਕੀ ਹੈ ਯਾਰ?
ਉਸਤਾਦ ਹੁਣ ਪਿੱਛੇ ਬਹਿ ਜੀ, ਮੇਰੀ ਸੁਣ ਉਸਤਾਦ, ਗੱਲ ਸੁਣੋ।
ਹੁਣ ਹਾਂ
ਓਏ ਤੂੰ ਆ ਜਿਓ ਨਾਲ ਸੋਨੂੰ, ਤੂੰ ਮੂਹਰੇ ਬਹਿ ਜੀ, ਠੀਕ ਹੈ?
ਠੀਕ ਆ, ਠੀਕ। ਠੀਕ ਆ।
ਠੀਕ ਹੈ, ਤੁਸੀਂ ਦੋਨੇ ਉਸਤਾਦ ਇਹਨੂੰ ਜੱਸੀ ਦੇ।
ਪਤਾ ਨਹੀਂ ਕਿਹੜੇ ਬਹਿਣ ਕੇ ਲਕੜੇ ਨੇ ਨਜ਼ਰ ਲਾਤੀ ਵੀ ਭਾਨੇ ਦਾ ਵਿਆਹ ਹੋ ਰਿਹਾ, ਜੀ ਵੈਗਨਾਂ ਤੇ ਬਰਾਤਾਂ ਜਾ ਰਹੀਆਂ, ਠੀਕ ਹੈ ਨਾ? ਇਧਰੋਂ ਕਹਿੰਦਾ ਨਹੀਂ ਸੀ ਮੂਸੇ ਵਾਲਾ ਵੀ ਜੀ ਵੈਗਨਾਂ ਦੀ ਡਾਰ ਜਾਊਗੀ, ਕਿਸੇ ਮੇਰੇ ਸਾਰਕੜੇ ਨੇ ਨਜ਼ਰ ਲਾਤੀ, ਮੇਰੇ ਸੱਟ ਵੱਜ ਗਈ।
ਤੇਰੇ ਕੋਲ ਕਿਹੜਾ ਫੋਨ ਹੈ?
ਖੁਸ਼ ਹੈ ਹੁਣ?
ਬਾਹਲੀ ਖੁਸ਼ ਆਂ ਜੀ।
ਆ ਫੋਨ ਲਿਆ ਕੇ
ਰੂਸ ਰੂਸ ਗੱਡੀਆਂ ਇੰਨੀ ਘੈਂਟ ਆ ਨਾ, ਤੁਸੀਂ ਵੀ ਬੁੱਕ ਜ਼ਰੂਰ ਕਰਿਓ।
ਹਾਂ, ਰਾਇਲ ਰੈਸ ਦੇ ਵਿੱਚ
ਬੱਦੋਵਾਲ ਰਾਇਲ
ਉਸਤਾਦ ਥੋੜੀ ਜਿਹੀ ਗੱਲ ਬਣਾ ਲਾ ਇੱਕ ਐਡ ਵਾਲੀ।
ਰੇ।
ਲਿਮੋ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿ ਪੰਨ ਦੀ ਖਬਰ ਮਿਲੂਗੀ। ਠੀਕ ਹੈ ਨਾ? ਤੂੰ ਕਹਿੰਦੀ ਸੀ ਵੀ ਦੁਬਾਰਾ ਵਿਆਹ ਕਰਾ ਕੇ ਸਾਰਾ ਕੁਝ ਕਰ ਕਰਤੇ ਨਾ ਸ਼ਗਨ ਸਾਰੇ ਸੰਪੂਰਨ।
ਪੂਰੇ ਕਰਤੇ ਜਮਾਂ ਐਂਡ ਕਰ।
ਹੁਣ YouTube ਵਾਲਿਆਂ ਨੂੰ ਕਹਦੇ ਵੀ ਅਸੀਂ ਲਗਾਤਾਰ ਵੀਡੀਓ ਪਾਵਾਂਗੇ ਤਾਂ ਬਲੌਗ ਟਾਈਪ ਹੀ ਆ, ਤੇ ਅੱਗੇ ਤੁਸੀਂ ਖਿੱਚ ਕੇ ਰੱਖਿਓ ਕੰਮ। ਇਹ ਹੈ।